ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਨੂਰਮਹਿਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 20ਵੀਂ ਸ਼੍ਰੀ ਅਮਰਨਾਥ ਯਾਤਰਾ ਪ੍ਰਧਾਨ ਅਸ਼ੋਕ ਸੰਧੂ ਦੀ ਯੋਗ ਅਗਵਾਈ ਹੇਠ ਰਵਾਨਾ ਹੋਈ। ਯਾਤਰਾ ਤੇ ਜਾਣ ਤੋਂ ਪਹਿਲਾਂ ਪ੍ਰਾਚੀਨ ਬਾਬਾ ਭੂਤਨਾਥ ਮੰਦਰ ਨੂਰਮਹਿਲ ਵਿਖੇ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਵੀ ਕੀਤੀ ਗਈ ਅਤੇ ਆਏ ਹੋਏ ਸੈਂਕੜੇ ਸ਼ਰਧਾਲੂਆਂ ਲਈ ਵੱਖ-ਵੱਖ ਤਰ੍ਹਾਂ ਦੇ ਲੰਗਰਾਂ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਯਾਤਰਾ ਨੂੰ ਡੀਐਸਪੀ ਨਕੋਦਰ ਸੁਖਪਾਲ ਸਿੰਘ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਨ੍ਹਾਂ ਸਮੂਹ ਯਾਤਰਾ ਤੇ ਜਾਣ ਵਾਲੇ ਸ਼ਰਧਾਲੂਆਂ ਨੂੰ ਯਾਤਰਾ ਲਈ ਹਾਰਦਿਕ ਸ਼ੁਭ ਕਾਮਨਾਵਾਂ ਵੀ ਭੇਂਟ ਕੀਤੀਆਂ। ਨੂਰਮਹਿਲ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅਮਰਨਾਥ ਯਾਤਰਾ ਜਿਹੜੀ ਹੈਗੀ ਆ, ਉਹ 3 ਜੁਲਾਈ ਤੋਂ ਸ਼ੁਰੂ ਹੋ ਚੁੱਕੀ ਆ ਔਰ ਇਹ ਅਮਰਨਾਥ ਯਾਤਰਾ ਦਾ ਇੱਕ ਉਤਸਵ ਪੂਰੇ ਹਿੰਦੁਸਤਾਨ ਨਹੀਂ, ਪੂਰੀ ਦੁਨੀਆ 'ਚ ਮਨਾਇਆ ਜਾਂਦਾ, ਕਿਉਂਕਿ ਦੁਨੀਆ ਭਰ ਤੋਂ ਜਿਹੜੇ ਯਾਤਰੀ ਹੈਗੇ ਆ, ਉਹ ਮਹਾਦੇਵ ਦੇ ਬਹੁਤ ਅਨੰਨਿਆ ਭਗਤ ਹੈਗੇ ਆ ਔਰ ਹਰ ਸਾਲ ਦੇਸ਼ ਵਿਦੇਸ਼ ਤੋਂ ਆ ਕੇ ਸਭ ਤੋਂ ਔਖੀ ਯਾਤਰਾ ਜਿਹੜੀ ਹੈਗੀ ਆ, ਉਹ ਕਰਦੇ ਆ, ਉਹ ਸਫਲ ਹੁੰਦੇ ਆ। ਤੇ ਜਿਹੜੀ ਸਾਡੀ ਯਾਤਰਾ ਹੈਗੀ ਆ ਜੀ, ਉਹ ਮਹਾਦੇਵ ਦੀ ਕਿਰਪਾ ਨਾਲ ਸਾਡੀ 20ਵੀਂ ਸ਼੍ਰੀ ਅਮਰਨਾਥ ਯਾਤਰਾ ਆ। ਉਹ 'ਚ ਸਭ ਤੋਂ ਮਹਾਦੇਵ ਦੇ ਆਸ਼ੀਰਵਾਦ ਵਾਲੀ ਦੇਖਣ ਵਾਲੀ ਇਹ ਗੱਲ ਹੈਗੀ ਆ, ਇਹ ਸਾਡੀ ਜਿਉਂ ਯਾਤਰਾ ਸ਼ੁਰੂ ਹੋਈ ਆ 2006 ਤੋਂ ਲੈ ਕੇ ਹੁਣ ਤੱਕ ਬਿਲਕੁਲ ਲਗਾਤਾਰ ਯਾਤਰਾ ਸਾਡੀ ਜਾ ਰਹੀ ਹੈ ਜੀ। ਇਹਨੂੰ ਸਫਲ ਬਣਾਉਣ ਵਾਸਤੇ ਜਿਹੜੇ ਸਾਡੇ NRI ਦਾਨਵੀਰ ਸੱਜਣ ਹੈਗੇ ਆ, ਸਾਡੇ ਨੂਰਮਹਿਲ ਸ਼ਹਿਰ ਦੇ ਸ਼ਿਵ ਭਗਤ ਹੈਗੇ ਆ, ਇਲਾਕੇ ਦੇ ਸ਼ਿਵ ਭਗਤ ਹੈਗੇ ਆ, ਖਾਸ ਤੌਰ ਤੇ ਅਮਰਨਾਥ ਯਾਤਰੀ ਜਿਹੜੇ ਸਾਡੇ ਤੋਂ 20 ਸਾਲਾਂ ਤੋਂ ਭਰੋਸਾ ਰੱਖਦੇ ਆ ਕਿ ਇੱਕ ਪਰਿਵਾਰਕ ਯਾਤਰਾ ਹੈਗੀ ਆ, ਲਗਾਤਾਰ ਸਾਡੇ ਨਾਲ ਜਾਂਦੇ ਹੈਗੇ ਆ, ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹੈਗੇ ਆ। ਤਾਂ ਕਿ ਅਸੀਂ ਜਿਹੜਾ ਆਉਣ ਵਾਲੇ ਸਮੇਂ 'ਚ ਇਹੀ ਉਮੀਦ ਕਰਦੇ ਹਾਂ ਕਿ ਉਹ ਸਾਡਾ ਜਿਹੜਾ ਭਰੋਸਾ ਉਹਨਾਂ ਬਣਾਇਆ ਹੈਗਾ, ਉਹ ਅਸੀਂ ਉਹਨਾਂ ਦਾ ਬਰਕਰਾਰ ਕਰ ਸਕਾਂਗੇ ਜੀ। ਔਰ ਇਹਦੇ ਵਿੱਚ ਸਾਨੂੰ ਜਿਹੜੀਆਂ ਸਾਡੇ ਨੂਰਮਹਿਲ ਇਲਾਕੇ ਦੇ ਧਾਰਮਿਕ ਸੰਸਥਾਵਾਂ ਹੈਗੀਆਂ, ਭੂਤਨਾਥ ਮੰਦਿਰ, ਆਪਣੇ ਸਾਡੀ ਅਲਾਇੰਸ ਮੈਂਬਰ ਹੈਗੇ ਆ, ਲਾਇਨਸ ਕਲੱਬ ਨੂਰਮਹਿਲ ਸਿਟੀ, ਡ੍ਰੀਮ, ਗੌਰਵ ਔਰ ਜਿੰਨੀਆਂ ਹੋਰ ਵੀ ਜਿਹੜੇ ਸਾਡੇ ਗਵਰਨਰ ਸਾਹਿਬ ਹੈਗੇ ਆ, ਉਹ ਵੀ ਸਾਨੂੰ ਉਚੇਚੇ ਤੌਰ ਤੇ ਸਾਡਾ ਸਹਿਯੋਗ ਕਰਦੇ ਹੈਗੇ ਆ। ਮੈਂ ਉਹਨਾਂ ਸਾਰਿਆਂ ਦਾ ਰਿਣੀ ਆ ਔਰ ਜਦੋਂ ਉਹ ਆਪਣੀਆਂ ਸੇਵਾਵਾਂ ਨੂੰ ਦਿੰਦੇ ਹੈਗੇ ਆ ਤੇ ਸਾਡਾ ਜਿਹੜਾ ਸਿਰ ਹੈਗਾ, ਉਹਨਾਂ ਅੱਗੇ ਝੁਕ ਜਾਂਦਾ ਜੀ।
ਮੈਂ ਜਿਹੜਾ ਵਾ ਅਸ਼ੋਕ ਜੀ ਨੂੰ ਬਹੁਤ ਹੀ ਵਧਾਈ ਦੇਣਾ ਚਾਹੁੰਦਾ, ਵਧਾਈ ਦੇ ਪਾਤਰ ਹੈ, ਜਿਹੜਾ ਕਿ ਇੱਕ ਧਾਰਮਿਕ ਯਾਤਰਾ ਜਿਹੜੀ ਇਹ 84 ਬੰਦਿਆਂ ਦਾ ਮੈਨੂੰ ਉਹਨਾਂ ਨੇ ਪਤਾ ਲੱਗਾ ਇਹ ਲਗਾਤਾਰ 20ਵੀਂ ਵਾਰ ਜਿਹੜੀ ਇਹ 20ਵੀਂ ਯਾਤਰਾ ਹੈ ਅੱਜ ਇੱਥੇ ਰਵਾਨਾ ਕਰ ਰਹੇ ਆ। ਅਸੀਂ ਬਹੁਤ ਹੀ ਇਹ ਜਿਹੜੇ ਵਧਾਈ ਦੇ ਪਾਤਰ ਨੇ ਤੇ ਸਾਰੀਆਂ ਸੰਗਤਾਂ ਨੂੰ ਮੈਂ ਯਾਤਰਾ ਜਿਹੜੀ ਸ਼ੁਭ ਯਾਤਰਾ ਉਹਨਾਂ ਨੂੰ ਕਰਦਾ ਮੈਂ।
ਸ਼ਵੇਤਾ ਮੇਰਾ ਨਾਮ ਹੈ ਤੇ ਮੈਂ ਸੈਕਿੰਡ ਟਾਈਮ ਜਾ ਰਹੀ ਹਾਂ ਤੇ ਇਹ 20th ਯਾਤਰਾ ਆ ਇੱਥੇ ਦੀ ਤੇ ਆਪਾਂ ਜਲੰਧਰੋਂ ਆਏ ਆ ਇੱਥੇ। ਤੇ ਮਤਲਬ ਕਿ ਪਿਛਲੀ ਵਾਰੀ ਆਪਾਂ ਜਦੋਂ ਗਏ ਸੀ, ਉਦੋਂ ਬਹੁਤ ਵਧੀਆ ਲੱਗਿਆ ਸੀ, ਬਰਫ਼ ਬਹੁਤ ਸੀਗੀ ਤੇ ਸ਼ਿਵਲਿੰਗ ਵੀ ਬਹੁਤ ਵੱਡਾ ਸੀਗਾ ਤੇ ਮਤਲਬ ਕਿ ਇੰਜੋਏ ਕੀਤਾ ਸੀਗਾ ਬਹੁਤ ਜ਼ਿਆਦਾ।
ਹੋਰ ਲੜਕੇ ਨੂੰ ਕੀ ਕਹਿਣਾ, ਸੰਦੇਸ਼ ਕੀ ਦੇਣਾ ਚਾਹੁੰਦੇ ਬੱਚਿਆਂ ਨੂੰ?
ਬਹੁਤ ਬਹੁਤ ਆਓ, ਮਤਲਬ ਕਿ ਜ਼ਿਆਦਾ ਆਓ, ਬਹੁਤ ਵਧੀਆ ਯਾਤਰਾ ਹੈ, ਲੰਬਾ ਰਸਤਾ ਹੈ, ਵਧੀਆ 3 ਦਿਨ ਦੀ ਸਟੇ ਹੈ, ਬਹੁਤ ਵਧੀਆ ਹੈ।